ਤਾਰਾਂ ਸਾਲਾਂ ਨੇ 18 ਮ ਲੱਗਾ ਇਹਨੂੰ ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ ਵਿਆਹ ਨਹੀਂ ਹੋਇਆ ਜੀ ਬਸ ਰਿੰਗ ਸਰਵਣੀ ਹੋਈ ਗਿਆ ਥੋੜੀ ਦਿਨ ਮੈਰਿਜ ਕਰ ਦੇਣੀ ਆਂ ਕਿਹੜਾ ਹਾਂਜੀ ਤੇ ਵਿਆਹ ਹੋ ਬਣਾ ਬੇਟਾ ਹੋ ਗਿਆ ਹਾਂਜੀ ਸੋੜੇ ਸਹਿਮਤਾ ਹਾਂਜੀ ਕੁਛ ਨਹੀਂ ਹੋਣਾ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ ਆਈ ਰਿੰਗ ਸਰਵਣੀ ਖੁਦ ਹੀ ਘਿੱਟੀ ਆਈਆ ਉਹ ਸ਼ਾਦੀ ਕਰਨ ਲਈ ਤਿਆਰ ਆ ਪਰਮਰ ਦੀ ਘਟ ਵਸਤਾ 18 ਸਾਲਿਆਂ ਦੀ ਕੋਈ ਗੱਲ ਨਹੀਂ ਬੜਾ ਇੱਕ ਨਾਮ ਆ ਬੰਦਾ 17 ਸਾਲ ਦਾ ਬੱਚਾ ਕੁੜੀ ਦਾ ਹੋਇਆ ਹਾਂਜੀ ਕੋਈ ਰੋਕਿਆ ਨਹੀਂ ਕੋਈ ਘਰੋਂ ਜੀ ਕਹਿੰਦੇ ਜਾਂਦੇ ਸਾਹਮਣੇ ਆਈ ਕਿਆ ਚਲੋ ਬੱਚੇ ਆ ਚਲੋ ਫੇਰ ਕੋਈ ਗੱਲ ਨਹੀਂ ਹਾਂਜੀ ਇੰਨੀ ਛੋਟੀ ਉਮਰ ਦੀ ਬੱਚਾ ਹੋ ਗਿਆ ਹਾਂਜੀ ਗਲਤੀ ਨਹੀਂ ਹੈਗਾ ਇਹ ਹੈ ਤਾਂ ਸਹੀ ਗਲਤੀ ਹੈ ਚਲੋ ਸਰ Rajasthan ਉਸਰੇ SMS ਸਭ ਤੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਸਰ ਮੇਰੇ ਨਾਲ ਮਾਂ ਜੋਗ ਸੀ ਡਬਲਯੂ ਸੀ ਦੇ ਮੈਂਬਰ ਸਰੀਲ ਤਾਂ ਸਰ ਜੀ ਆ ਵਾ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਅਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਣੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆ ਤੁਸੀਂ ਇਸ ਤਰ੍ਹਾਂ ਵਾ ਕਿ ਦੇਖੋ ਕੁੜੀ ਅੰਡਰੇਜ ਹੈ ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਣਿਆ ਕਿ ਉਹ ਕੁੜੀ ਦਾ ਟਰੈਜਨ ਪੋਜੀਸ਼ਨ ਕੀ ਹੈ ਟਰੈਜਨ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਆ ਰੱਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲਯੂਸੀ ਦੇ ਪ੍ਰੋਡਿਊਸ ਕਰਾਂਗੇ ਸੀਡਬਲਯੂਸੀ ਅੱਗੇ ਬਿਆਨ ਹੋਣਗੇ ਅੱਗੋਂ ਸੀਡਬਲਯੂਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨਾਂ ਨੇ ਕਿਹਾ ਕਿ ਮੇਰੀ ਰੀਗਸਰਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ ਦੋਨਾਂ ਪਰਵਾਰਾਂ ਤੇ ਕਾਰਵਾਈ ਹੋਏਗੀ ਸਰ ਉਹ ਸੀਡਬਲਯੂਸੀ ਡਿਸੀਜਨ ਲਏਗੀ ਮੁੰਡਾ ਕਹਿੰਦੇ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੀ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ਤੁਹਾਡੇ ਤੋਂ ਕੀ ਮਾਰਨੀ ਕਿਸੇ ਆਈ ਸੀ ਸਾਰਾ ਅਸਰ ਮੈਂ ਤੁਹਾਨੂੰ ਕਹਿੰਦੇ ਆਪਾਂ ਜਸਟ ਆਏ ਆ ਅੱਗੇ ਪੂਰੀ ਦੇਖ ਕੇ ਸੀਡਬਲ ਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਡਿਸੀਜਨ ਲੈਣਗੇ ਉਦਾਂ ਮੈਂ ਰਤਨ ਲਾਲ ਸੀਡਬਲ ਸੀ ਮੈਂਬਰ ਜਾਣਕਾਰੀ ਮਿਲੀ ਸੀ ਕਿ ਇੱਕ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਕਿ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਡਰ ਕਰਨਾ ਚਾਹਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ ਪਰ ਅਜੇ ਕਿਸੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਪ੍ਰੀਵੈਂਸ਼ਨ ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਹਿਮਤ ਹੁਣ ਫਿਰ ਵੀ ਕਿਉਂਕਿ ਉਹਨਾਂ ਨੇ ਅਫੈਂਸ ਕਰਿਆ ਅਫੈਂਸ ਬੰਦ ਹੈ ਅੰਡਰ ਬੱਚਾ ਮਾਰ ਖਾ ਜਾਂਦੀ ਹੈ ਸੱਤ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਹੈ ਕਿਤੇ ਕ੍ਰਾਈਮ ਹੈ ਜੀ ਇਹ ਹੈ ਕ੍ਰਾਈਮ ਹੈ ਇਹ ਅਫੈਂਸ ਬੰਦ ਹੈ